ਸਤਿ ਸ਼੍ਰੀ ਅਕਾਲ ਬੱਚਿਓ, ਅੱਜ ਅਸੀਂ NMMS Class 8 SST ਦੇ ਇੱਕ ਬਹੁਤ ਹੀ ਇੰਪੋਰਟੈਂਟ ਟੌਪਿਕ ਬੁਣਕਾਰ, ਲੋਹੇ ਦੇ ਕੰਮਿਆਂ ਅਤੇ ਫੈਕਟਰੀ ਮਾਲਕ ਦੇ 10 ਇੰਪੋਰਟੈਂਟ MCQs ਕਰਾਂਗੇ ਵਿਦ ਐਕਸਪਲੇਨੇਸ਼ਨ, ਤੇ ਇਸ ਦੇ ਨਾਲ ਹੀ ਆਪਾਂ ਇਸ ਟੌਪਿਕ ਨੂੰ ਐਕਸਪਲੋਰ ਕਰਾਂਗੇ। ਸੋ ਚਲੋ ਸ਼ੁਰੂ ਕਰਦੇ ਹਾਂ। 18ਵੀਂ ਸਦੀ ਵਿੱਚ ਭਾਰਤ ਦਾ ਕਿਹੜਾ ਕੱਪੜਾ ਯੂਰਪ ਵਿੱਚ ਸਭ ਤੋਂ ਜ਼ਿਆਦਾ ਪ੍ਰਸਿੱਧ ਸੀ? ਤੇ ਆਨਸਰ ਕੀ ਹੈ? ਕਾਲੀਕੋ। ਕਾਲੀਕੋ ਇੱਕ ਬਹੁਤ ਹੀ ਸੁੰਦਰ ਛਪਾਈ ਵਾਲਾ ਕੱਪੜਾ ਸੀ ਜੋ ਭਾਰਤ ਵਿੱਚ ਬਣਦਾ ਸੀ। ਇਸ ਨੂੰ ਕਾਲੀਕਟ ਨਾਮ ਦੇ ਸ਼ਹਿਰ ਤੋਂ ਇਹ ਨਾਮ ਮਿਲਿਆ। ਯੂਰਪ ਵਿੱਚ ਲੋਕ ਇਸ ਕੱਪੜੇ ਨੂੰ ਬਹੁਤ ਪਸੰਦ ਕਰਦੇ ਸਨ ਕਿਉਂਕਿ ਇਹ ਹਲਕਾ, ਸਸਤਾ ਤੇ ਸੁੰਦਰ ਹੁੰਦਾ ਸੀ। ਇਸ ਕਾਰਨ ਭਾਰਤੀ ਬੁਣਕਾਰਾਂ ਦੀ ਮੰਗ ਬਹੁਤ ਵੱਧ ਗਈ ਸੀ। ਸੈਕਿੰਡ ਕੁਐਸਚਨ is, ਬੁਣਕਾਰ ਆਪਣੇ ਧਾਗੇ ਨੂੰ ਕਿਹੜੇ ਯੰਤਰ ਨਾਲ ਕੱਤਦੇ ਸਨ? ਚਰਖਾ। ਬੁਣਕਾਰ ਪਹਿਲਾਂ ਕਪਾਹ ਦੀਆਂ ਗੁੱਟਾਂ ਲੈ ਕੇ ਚਰਖੇ ਨਾਲ ਧਾਗਾ ਕੱਤਦੇ ਸਨ। ਇਹ ਧਾਗਾ ਫਿਰ ਕਰਘੇ ਤੇ ਬੁਣਾਈ ਦੇ ਲਈ ਵਰਤਿਆ ਜਾਂਦਾ ਸੀ। ਹੱਥ ਨਾਲ ਬਣਿਆ ਇਹ ਧਾਗਾ ਬਹੁਤ ਮਜ਼ਬੂਤ ਹੁੰਦਾ ਸੀ, ਪਰ ਜਦੋਂ ਅੰਗਰੇਜ਼ਾਂ ਨੇ ਮਸ਼ੀਨਾਂ ਨਾਲ ਧਾਗਾ ਕੱਤਣਾ ਸ਼ੁਰੂ ਕਰ ਦਿੱਤਾ ਤਾਂ ਭਾਰਤੀ ਬੁਣਕਾਰਾਂ ਦਾ ਕੰਮ ਪਿੱਛੇ ਰਹਿ ਗਿਆ। ਥਰਡ ਕੁਐਸਚਨ, 19ਵੀਂ ਸਦੀ ਵਿੱਚ ਭਾਰਤੀ ਹੱਥਕੱਢੀ ਉਦਯੋਗ ਨੂੰ ਸਭ ਤੋਂ ਵੱਡਾ ਨੁਕਸਾਨ ਕਿਉਂ ਹੋਇਆ? ਅੰਗਰੇਜ਼ੀ ਮਸ਼ੀਨੀ ਕੱਪੜਿਆਂ ਦੇ ਆਉਣ ਕਾਰਨ। ਅੰਗਰੇਜ਼ਾਂ ਨੇ ਇੰਗਲੈਂਡ ਵਿੱਚ ਮਸ਼ੀਨਾਂ ਨਾਲ ਕੱਪੜਾ ਬਣਾਉਣਾ ਸ਼ੁਰੂ ਕਰ ਦਿੱਤਾ। ਇਹ ਕੱਪੜਾ ਸਸਤਾ ਤੇ ਤੇਜ਼ੀ ਨਾਲ ਬਣਦਾ ਸੀ। ਜਦੋਂ ਇਹ ਭਾਰਤ ਵਿੱਚ ਆਇਆ ਤਾਂ ਹੱਥ ਨਾਲ ਬੁਣਿਆ ਹੋਇਆ ਕੱਪੜਾ ਮਹਿੰਗਾ ਲੱਗਣ ਲੱਗ ਪਿਆ। ਇਸ ਨਾਲ ਭਾਰਤੀ ਬੁਣਕਾਰਾਂ ਦੇ ਹਾਲਾਤ ਬਹੁਤ ਮਾੜੇ ਹੋ ਗਏ। ਫੋਰਥ ਕੁਐਸਚਨ is, muslin ਕੱਪੜਾ ਕਿਹੜੇ ਇਲਾਕੇ ਨਾਲ ਜੁੜਿਆ ਸੀ? ਬੰਗਾਲ। ਬੰਗਾਲ ਦਾ ਮੁਸਲਿਨ ਕੱਪੜਾ ਦੁਨੀਆ ਭਰ ਵਿੱਚ ਮਸ਼ਹੂਰ ਸੀ। ਇਹ ਬਹੁਤ ਪਤਲਾ ਤੇ ਬਾਰੀਕ ਹੁੰਦਾ ਸੀ, ਜਿਸ ਕਰਕੇ ਇਸ ਨੂੰ ਵੋਵਨ ਈਅਰ ਵੀ ਕਿਹਾ ਜਾਂਦਾ ਸੀ। ਯੂਰਪੀ ਵਪਾਰੀ ਇਸ ਨੂੰ ਵੱਡੇ ਪੱਧਰ ਤੇ ਨਿਰਯਾਤ ਕਰਦੇ ਸਨ। ਤੁਹਾਡਾ ਪੰਜਵਾਂ ਕੁਐਸਚਨ, ਭਾਰਤ ਵਿੱਚ ਲੋਹੇ ਦੀਆਂ ਭੱਠੀਆਂ ਕਿੱਥੇ ਵੱਧ ਮਿਲਦੀਆਂ ਸਨ? ਤਾਂ ਆਨਸਰ ਕੀ ਹੈ? ਕੇਂਦਰੀ ਭਾਰਤ ਤੇ ਝਾਰਖੰਡ ਦੇ ਵਿੱਚ। ਇਹਨਾਂ ਇਲਾਕਿਆਂ ਵਿੱਚ ਲੋਹੇ ਦੀਆਂ ਖਾਨਾਂ ਬਹੁਤ ਜ਼ਿਆਦਾ ਮਿਲਦੀਆਂ ਹਨ। ਸਥਾਨਕ ਲੋਹਾਰ ਇਹਨਾਂ ਤੋਂ ਲੋਹਾ ਕੱਢ ਕੇ ਭੱਠੀਆਂ ਵਿੱਚ ਪਿਘਲਾਉਂਦੇ ਸਨ ਤੇ ਵੱਖਰੇ ਵੱਖਰੇ ਔਜ਼ਾਰ, ਹਥਿਆਰ, ਰੋਜ਼ਾਨਾ ਵਰਤੋਂ ਦੀਆਂ ਚੀਜ਼ਾਂ ਬਣਾਉਂਦੇ ਸਨ। ਨੈਕਸਟ ਕੁਐਸਚਨ, ਬ੍ਰਿਟੇਨ ਦੇ ਆਉਣ ਨਾਲ ਭਾਰਤੀ ਲੋਹੇ ਦੇ ਕੰਮਿਆਂ ਦਾ ਕੀ ਹਾਲ ਹੋਇਆ? ਆਨਸਰ ਕੀ ਹੋਏਗਾ? ਉਹਨਾਂ ਦੇ ਕੰਮ ਧੰਦੇ ਖਤਮ ਹੋ ਗਏ। ਅੰਗਰੇਜ਼ਾਂ ਨੇ ਕੁਦਰਤੀ ਲੋਹੇ ਦੇ ਕੰਮਿਆਂ ਤੇ ਕਈ ਪਾਬੰਦੀਆਂ ਲਗਾਈਆਂ। ਉਹ ਆਪਣੀ ਮਸ਼ੀਨੀ ਉਦਯੋਗਾਂ ਨੂੰ ਵਧਾਉਣਾ ਚਾਹੁੰਦੇ ਸਨ। ਇਸ ਲਈ ਭਾਰਤੀ ਆਇਰਨ ਸਮੈਲਟਰਾਂ ਦੀ ਮੰਗ ਘਟ ਗਈ ਤੇ ਉਹ ਬੇਰੁਜ਼ਗਾਰ ਹੋ ਗਏ। ਸੱਤਵਾਂ ਕੁਐਸਚਨ ਹੈ, Tata Iron and Steel Company ਕਦੋਂ ਸਥਾਪਿਤ ਹੋਈ? ਤਾਂ ਆਨਸਰ ਕੀ ਹੈ? 1907 ਦੇ ਵਿੱਚ।
ਜਮਸ਼ੇਦਜੀ ਟਾਟਾ ਨੇ ਭਾਰਤ ਵਿੱਚ ਆਧੁਨਿਕ ਸਟੀਲ ਫੈਕਟਰੀ ਸਥਾਪਿਤ ਕੀਤੀ। ਇਸ ਨਾਲ ਭਾਰਤ ਮਸ਼ੀਨੀ ਉਦਯੋਗ ਵੱਲ ਵਧਿਆ। ਟਿਸਕੋ ਭਾਰਤ ਦੇ ਉਦਯੋਗਿਕ ਇਤਿਹਾਸ ਵਿੱਚ ਇੱਕ ਮੀਲ ਦਾ ਪੱਥਰ ਸਾਬਿਤ ਹੋਈ, ਕਿਉਂਕਿ ਇਸ ਸਾਲ ਭਾਰਤ ਆਪਣੀ ਲੋਹੇ ਤੇ ਸਟੀਲ ਦੀ ਲੋੜ ਖੁਦ ਪੂਰੀ ਕਰ ਸਕਦਾ ਸੀ। ਨੌਵਾਂ ਕੁਐਸਚਨ, ਬੁਣਕਾਰ ਧਾਗਾ ਰੰਗਣ ਲਈ ਕਿਸ ਚੀਜ਼ ਦੀ ਵਰਤੋਂ ਕਰਦੇ ਸਨ? ਤਾਂ ਆਨਸਰ ਕੀ ਹੈ? ਇੰਡੀਗੋ, ਨੀਲ। ਨੀਲ ਇੱਕ ਇਹੋ ਜਿਹਾ ਨੀਲਾ ਰੰਗ ਸੀ ਜੋ ਖਾਸ ਕਰਕੇ ਬ੍ਰਿਟੇਨ ਵਿੱਚ ਬਹੁਤ ਮੰਗ ਵਿੱਚ ਸੀ। ਅੰਗਰੇਜ਼ ਕੰਪਨੀਆਂ ਨੇ ਕਿਸਾਨਾਂ ਨੂੰ ਜ਼ਬਰਦਸਤੀ ਇੰਡੀਗੋ ਦੀ ਯਾਨੀ ਨੀਲ ਦੀ ਖੇਤੀ ਕਰਵਾਈ, ਕਿਉਂਕਿ ਇਸ ਤੋਂ ਉਹਨਾਂ ਨੂੰ ਬਹੁਤ ਨਫਾ ਯਾਨੀ ਫਾਇਦਾ ਮਿਲਦਾ ਸੀ। ਨੌਵਾਂ ਕੁਐਸਚਨ ਤੁਹਾਡਾ ਹੈ, ਅੰਗਰੇਜ਼ੀ ਸ਼ਾਸਨ ਦੌਰਾਨ ਭਾਰਤੀ ਬੁਣਕਾਰਾਂ ਨੂੰ ਸਭ ਤੋਂ ਵੱਡੀ ਮੁਸ਼ਕਿਲ ਕੀ ਆਈ? ਆਨਸਰ ਕੀ ਹੈ? ਉਪਰੋਕਤ ਸਾਰੇ। ਕੱਚੇ ਮਾਲ ਦੀ ਘਾਟ ਸੀ, ਕਰਾਂ ਦਾ ਬੋਝ ਸੀ, ਵਪਾਰੀ ਧੋਖਾਧੜੀ ਵੀ ਚੱਲ ਰਹੀ ਸੀ। ਬੁਣਕਾਰਾਂ ਨੂੰ ਅੰਗਰੇਜ਼ੀ ਹਕੂਮਤ ਵੱਲੋਂ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ। ਕਪਾਹ ਤੇ ਰੰਗਾਂ ਦੀ ਘਾਟ, ਉੱਚੇ ਕਰਾਂ ਦਾ ਬੋਝ ਤੇ ਵਪਾਰੀ ਉਹਨਾਂ ਤੋਂ ਘੱਟ ਭਾਅ ਤੇ ਸਮਾਨ ਲੈ ਜਾਂਦੇ ਸਨ। ਇਸ ਸਭ ਕਾਰਨ ਉਹਨਾਂ ਦੀ ਹਾਲਤ ਬਹੁਤ ਮਾੜੀ ਹੋ ਗਈ। ਲਾਸਟ ਕੁਐਸਚਨ ਹੈ, ਭਾਰਤੀ ਹੱਥ ਕੱਢੀ ਤੇ ਲੋਹੇ ਦਾ ਉਦਯੋਗ ਕਿਉਂ ਪਿੱਛੇ ਰਿਹਾ? ਕਾਰਨ ਇਹ ਸਾਰੇ ਦੇ ਸਾਰੇ ਹੀ ਸਨ। ਬ੍ਰਿਟਿਸ਼ ਨੀਤੀਆਂ ਸੀ, ਮਸ਼ੀਨੀ ਉਤਪਾਦਨ ਸੀ ਤੇ ਸਸਤਾ ਅੰਗਰੇਜ਼ੀ ਕੱਪੜਾ ਸੀ। ਅੰਗਰੇਜ਼ਾਂ ਨੇ ਆਪਣੀ ਉਦਯੋਗਿਕ ਕ੍ਰਾਂਤੀ ਦੌਰਾਨ ਬਣਿਆ ਸਮਾਨ ਭਾਰਤ ਵਿੱਚ ਲਿਆ ਕੇ ਸਸਤੇ ਭਾਅ ਤੇ ਵੇਚਣਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਭਾਰਤੀ ਹੱਥ ਕੱਢੀ ਤੇ ਲੋਹੇ ਦੇ ਉਦਯੋਗ ਤੇ ਪਾਬੰਦੀਆਂ ਲਗਾ ਦਿੱਤੀਆਂ। ਇਸ ਕਰਕੇ ਹਜ਼ਾਰਾਂ ਲੋਕ ਬੇਰੁਜ਼ਗਾਰ ਹੋ ਗਏ ਤੇ ਭਾਰਤੀ ਉਦਯੋਗ ਪਿੱਛੇ ਰਹਿ ਗਿਆ। ਸੋ ਇਹ ਸਨ NMMS Class 8 SST ਦੇ Important Questions with Explanation। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। Thank you for watching.